ਇਹ ਬੁਲਾਏ ਨੂੰ ਆਪਣੇ, ਚਲੋ ਬਈ।
ਘਬਰਾਓ ਨਾ।
ਚਲੋ ਬਾਹਰ।
ਘਬਰਾਓ ਨਾ ਅੰਕਲ, ਘਬਰਾਓ ਨਾ, ਅਸੀਂ ਤੁਹਾਡੇ ਪੁੱਤਰ ਹਾਂ।
ਬਾਹਰ।
ਘਬਰਾਓ, ਘਬਰਾਓ ਨਾ ਅੰਕਲ।
ਮੈਂ ਬਾਹਰ ਨਿਕਲ ਜਾਣਾ।
ਮੈਂ ਉਹਨਾਂ ਨੂੰ ਕਾਲ ਕਰਕੇ ਅਸੀਂ ਗੱਲ ਕਰ ਬਾਪੂ ਜੀ ਨਹੀਂ ਮੇਰੇ, ਮੇਰੇ ਬਾਪੂ ਜੀ ਨਹੀਂ।
ਜਾ ਬਾਬਾ ਜੀ, ਗੈਟ ਆਊਟ now. Please get out.
ਬਾਪੂ ਜੀ ਨਹੀਂ ਮੇਰੇ।
You are idiot man. ਚਲੋ, ਗੈਟ ਆਊਟ। ਉੱਥੇ ਕੋਈ ਦਿੱਕਤ ਤਾਂ ਨਹੀਂ ਹੈ? ਜੇ ਕੋਈ
ਕੋਈ ਦਿੱਕਤ ਨਹੀਂ ਹੈ, ਦੱਸ।
ਜੇ ਕੋਈ ਤੁਹਾਨੂੰ ਦਿੱਕਤ ਹੋਵੇ ਨਾ, ਪਰੇਸ਼ਾਨੀ ਹੋਵੇ ਤਾਂ ਬਾਈ ਜੀ ਨੂੰ ਦੱਸ ਦਿਓ।
ਸਰਦਾਰ ਜਤਿੰਦਰਪਾਲ ਸਿੰਘ ਵੈਦਵਾਨ, ਸੁਪਰਡੈਂਟ ਇੰਜੀਨੀਅਰ ਟੈਲੀਕਮਿਊਨੀਕੇਸ਼ਨ, ਸ਼ਿਮਲਾ ਤੋਂ ਰਿਟਾਇਰ ਹੋਏ ਸੀ, ਪੂਰੇ ਸ਼ਿਮਲੇ ਦੇ ਇੰਚਾਰਜ ਸੀ। ਅੰਬਾਲੇ ਦੇ ਵਿੱਚ ਨੌਕਰੀ ਕੀਤੀ, ਬੰਬੇ ਕੀਤੀ, ਬੜੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ। ਫਿਰ ਬਾਪੂ ਜੀ ਤੇ ਬਾਪੂ ਜੀ ਦੀ ਬੇਟੀ ਦੋਨੋਂ ਹੀ ਰਹਿ ਰਹੇ ਸੀਗੇ। 2014 ਤੋਂ ਲੈ ਕੇ 2021 ਤੱਕ ਇਕੱਠੇ ਹੀ ਦੋਨੋਂ ਪਿਓ ਧੀ ਰਹਿੰਦੇ ਸੀ ਅੰਦਰ। ਬਾਪੂ, ਫਿਕਰ ਨਾ ਕਰਿਆ ਕਰ ਮਨ, ਤੇਰਾ ਪੁੱਤ ਤੇਰੇ ਨਾਲ ਆ। ਜਦ ਤੱਕ ਤੇਰਾ ਪੁੱਤ ਆ ਨਾ, ਫਿਕਰ ਨਹੀਂ ਕਰਨਾ।
ਦੇਖੋ, ਮਹਿੰਦੀ ਲੱਗੀ ਹੋਈ ਹੈ।
ਆ ਮਹਿੰਦੀ ਲਾਈ ਆ, ਦੇਖੋ ਕਿੰਨੇ ਸੋਹਣਾ ਫੁੱਲ ਬਣਾਇਆ। ਹਾਂਜੀ, ਹਾਂਜੀ ਵੀਰ ਜੀ, gurpreet singh ਬੋਲ ਰਿਹਾ ਜੀ। ਅੱਛਾ, 20 ਸਾਲ ਪਹਿਲਾਂ ਵੈਦਵਾਨ ਸਾਹਿਬ ਤੁਹਾਡੇ ਬੌਸ ਹੁੰਦੇ ਸੀ। ਕੀ ਨਾਂ ਤੁਹਾਡਾ ਸਰ?
ਜਤਿੰਦਰ ਸਿੰਘ ਵੈਦਵਾਨ।
ਹਾਂਜੀ?
ਜਤਿੰਦਰ ਸਿੰਘ ਵੈਦਵਾਨ।
ਰਾਜਕੁਮਾਰ ਭਰਦਵਾਜ ਤੁਹਾਡੇ ਕਲੀਗ ਸੀ, ਰਾਜਕੁਮਾਰ ਭਰਦਵਾਜ।
ਹਾਂ।
ਜਾਣਦੇ ਹੋ ਤੁਸੀਂ?
ਨਹੀਂ।
ਆਰ ਕੇ ਭਰਦਵਾਜ।
ਹਾਂ, ਇਹੀ ਹੁੰਦਾ ਤਾ ਮੇਰਾ।
ਇਹੀ ਹੁੰਦਾ ਸੀ ਤੁਹਾਡੇ?
ਹਾਂ।
ਉਹਨਾਂ ਦਾ ਫੋਨ ਆਇਆ ਏਈ ਸਾਹਿਬ ਦਾ।
ਅੱਛਾ।
ਕਹਿੰਦੇ ਮੈਂ ਗੱਲ ਕਰਨੀ ਹੈ ਏਈ ਸਾਹਿਬ ਕਹਿੰਦੇ।
ਕੋਈ ਨਹੀਂ।
ਆ ਕਰੋ ਗੱਲ।
हेलो। नमस्कार, कैसे हो भैया? बस, हम तो अस्पताल में लटके हुए हैं। हाँ, हाँ, ऑपरेशन हुआ ना, ऑपरेशन के बाद में और कॉम्प्लिकेशन जो है, चेक वगैरह कर रहे हैं। अब ठीक हो? बच्चे ठीक है?
हाँ, सब आशीर्वाद है सर, सब ठीक ठाक है।
अच्छा।
आपको याद करते रहते हैं कभी कभी।
आपको याद करते रहते हैं कभी कभी, पूछते हैं, बता रहे हैं वो।
और राम
5-6 साल मेरे ਨਾਲ रहे हैं।
आपको बहुत याद करते हैं।
रामकृष्ण जी आपको बहुत याद करते हैं, बोलते हैं।
हाँ, वो भी वो भी ਸਾਡੇ ਨਾਲ ਇੱਕ
और मिस्टर
ਐਕਸੀਅਨ ਸੀ?
ਉਹ ਵੀ ਐਕਸੀਅਨ ਸੀ, ਇਹ ਸੀ।
ਇਹ ਸੀ ਰਾਮਕ੍ਰਿਸ਼ਨ ਜੀ ਐਕਸੀਅਨ ਸੀ ਹੈ ਜੀ ਤੁਹਾਡੇ ਨਾਲ। ਕਿੱਥੇ?
ਅੰਬਾਲੇ।
ਅੰਬਾਲੇ। ਕਿਹੜੇ ਸੰਨ ਦੀ ਗੱਲ ਹੈ ਬਾਪੂ ਇਹ?
ਇਹ ਤਾਂ ਯਾਦ ਨਹੀਂ।
ਯਾਦ ਨਹੀਂ?
95 से 99 के पीरियड में था इनके अंडर चंडीगढ़ में।
95 के, वाह जी वाह, क्या बात है, 30 साल पहले की बात है।
हाँ, ये मेरे बॉस थे और बहुत ही नाइस अफसर रहे हैं मेरे ये।
अच्छा, बहुत नाइस अफसर हैं आपके।
हाँ जी, हाँ जी।
ठीक है सर, आपके पास कभी समय लगे तो मिल के जाइए इनको।
मैं पिछली बार बात करी थी, मैं कहा जी मैं आपसे मिलने आना चाहता हूँ।
जी।
बोले नहीं, अभी चन्नी एनक्लेव में पहुंचने के बाद ही मिलने आना।
ठीक है, ठीक है।
ये इन्होंने कहा था।
चलो, आप कहाँ पे हो अभी?
मैं रोहतक में हूँ जी आजकल।
रोहतक में हो आप। ठीक है सर, आपका धन्यवाद भरद्वाज साहब, धन्यवाद आप।
हाँ, भगवान इनको भगवान आपको खुश रखे, आप उनकी मदद सेवा कर रहे हैं।
ठीक है सर, शुक्रिया सर, शुक्रिया।
Okay sir.
धन्यवाद सर, धन्यवाद।
ਬੇਟੀ ਠੀਕ ਹੈ ਜੀ?
ਹਾਂਜੀ, ਬਿਲਕੁਲ ਠੀਕ ਹੈ ਬੇਟੀ ਤੁਹਾਡੀ।
ਕਦ ਕੁ ਮਿਲੇ ਸੀ ਤੁਸੀਂ?
ਮੈਂ ਅੱਜ ਸਵੇਰੇ ਮਾਰਨਿੰਗ 'ਚ ਮਿਲਿਆ ਸੀ। ਠੀਕ ਹੈ ਜੀ। ਤੁਸੀਂ ਹਾਂ ਖੁਸ਼ ਆ।
ਖੁਸ਼ ਹੈ?
ਤੁਸੀਂ ਥੋੜਾ ਮਿਲਿਆ ਕਰੋ ਉਹਨੂੰ। ਆ ਜਾਓ, ਆਪਾਂ ਗੇੜਾ ਕੱਢ ਕੇ ਆਈਏ ਬਾਹਰ। ਮਿਲ ਪਾਪਾ ਨੂੰ, ਜੱਫੀ ਪਾ ਕੇ ਹੱਗ ਕਰੋ, ਹੱਗ ਹੱਗ ਕਰੋ, ਉੱਠ ਕੇ ਹੱਗ ਹੱਗ ਕਰੋ, ਹੱਗ ਹੱਗ ਕਰੋ।
ਅੱਛਾ, ਠੀਕ ਹੈ।
ਹਾਂ ਠੀਕ ਹੈ, ਠੀਕ।
ਮੈਂ ਵੀ ਠੀਕ ਹੈ। ਐਕਸਰਸਾਈਜ਼ ਚੱਲ ਰਹੀ ਹੈ। ਹਾਂ, ਹੋ ਜਾਣਾ ਹੈ, ਤੂੰ ਘਬਰਾ ਨਾ। ਨਹੀਂ, ਹੋਰ ਕੋਈ ਗੱਲ ਉੱਥੇ ਕੋਈ ਦਿੱਕਤ ਤਾਂ ਨਹੀਂ ਹੈ? ਜੇ ਕੋਈ
ਕੋਈ ਦਿੱਕਤ ਤਾਂ ਨਹੀਂ ਹੈ? ਦੱਸ।
ਜੇ ਕੋਈ ਤੈਨੂੰ ਦਿੱਕਤ ਹੋਵੇ ਨਾ, ਪਰੇਸ਼ਾਨੀ ਹੋਵੇ ਤਾਂ ਬਾਈ ਜੀ ਨੂੰ ਦੱਸ ਦਿਓ ਉੱਥੇ। ਹੈਂ?
ਮੈਂ ਤੇਰਾ ਭਾਈ ਹਾਂ ਵੱਡਾ, ਹੈਨਾ?
ਹਾਂ,
ਬਾਈ ਨੂੰ ਦੱਸੇਂਗੀ ਨਾ, ਵੱਡੇ ਭਾਈ ਨੂੰ।
ਤੂੰ ਅੱਜ ਆਈ ਹੈ?
ਨਹੀਂ, ਬਹੁਤ ਦਿਨ ਤੋਂ।
ਹੈਂ?
ਅੱਛਾ। ਉੱਥੇ ਨਿਤਾਸ਼ਾ
ਅੱਛਾ,
ਉਹ ਆਈ ਹੈ।
ਪੁੱਛ ਲੈ ਪਾਪਾ ਕਿਵੇਂ ਆ ਕਿਹੜੇ ਪਾਪਾ ਨੂੰ ਪੁੱਛ।
ਕੁਮਾਰੀ ਕੁਮਾਰੀ।
ਠੀਕ ਹੈ, ਠੀਕ ਹੈ ਬੇਟਾ।
हाँ, ठीक है पापा।
ਹਾਂ, ਠੀਕ ਹੈ। ਤੂੰ ਠੀਕ ਹੈ ਤਾਂ ਮੈਂ ਵੀ ਠੀਕ ਹੈ। ਤੈਨੂੰ ਖਾਣੇ ਪੀਣੇ ਦੀ ਦਿੱਕਤ ਤਾਂ ਕੋਈ ਨਹੀਂ ਨਾ?
नहीं, ब्राउन दाल मिली है और रोटी मिली है और खिचड़ी मिली है कल पाए।
ਬਹੁਤ ਬਹੁਤ ਮਿਲਿਆ, ਠੀਕ।
वो तो पोप दी चर्च पर प्रेयर्स चल रही है।
ਹਾਂ,
प्रेयर्स चल रही है।
ਪ੍ਰੇਅਰ ਚੱਲ ਰਹੀ ਹੈ, ਅੱਛਾ।
हाँ।
ਸਮਰ ਕੈਂਪ ਚੱਲ ਰਿਹਾ ਹੈ।
ਪਾਪਾ ਨੂੰ ਕੋਈ ਗਾਣਾ ਸੁਣਾ ਦੇ ਵਧੀਆ ਜਿਹਾ, ਤੁਹਾਡਾ ਪਾਪਾ ਮੋਟੀਵੇਟ ਹੋ ਜਾਣਗੇ।
ਬਹਿ ਜਾ, ਬਹਿ ਜਾ।
ਹੂੰ ਅਮਨ, ਪਾਪਾ ਨੂੰ ਵਧੀਆ ਜਿਹਾ ਗਾਣਾ ਸੁਣਾ ਦੇ ਕੋਈ, ਪਾਪਾ ਮੋਟੀਵੇਟ ਹੋ ਜਾਣਗੇ। ਥੋੜਾ ਅੱਗੇ ਨੂੰ ਹੋ ਕੇ ਥੋੜਾ।
All the stars and the Jesus sacrifice, I will just a father, I will surely sacrifice. Don't worry the girl child and the mama child. Proclamation family and as well good and life.
ਪਾਪਾ ਤੇਰੇ ਤੈਨੂੰ ਬਹੁਤ ਮਿਸ ਕਰਦੇ ਰਹਿੰਦੇ ਆ। ਮੈਨੂੰ ਜਦੋਂ ਮਿਲਦੇ ਆ ਪੁੱਛਦੇ ਆ ਅਮਨ ਕਿਵੇਂ ਆ, ਮੈਂ ਦੱਸਦਾ ਵੀ ਅਮਨ ਠੀਕ ਆ ਹੁਣ। ਬਹੁਤ ਮਿਸ ਕਰਦੇ ਨੇ ਤੈਨੂੰ। ਬਾਪੂ ਫਿਕਰ ਨਾ ਕਰਿਆ ਕਰ ਅਮਨ ਦਾ, ਤੇਰਾ ਪੁੱਤ ਤੇਰੇ ਨਾਲ ਆ। ਜਦ ਤੱਕ ਤੇਰਾ ਪੁੱਤ ਆ ਨਾ, ਫਿਕਰ ਨਹੀਂ ਕਰਨਾ। ਮੇਰੀ ਇਹ ਭੈਣ ਆ, ਤੇ ਇਹ ਭੈਣ ਦਾ ਹੱਥ ਨਾ ਐਦਾਂ ਤੂੰ ਫੜਾ, ਐਦਾਂ ਫੜਾਇਆ ਨਾ, ਹਮੇਸ਼ਾ ਹੀ ਰੱਖੂੰ ਫੜ ਕੇ। ਅਖੀਰਲੇ ਦਮ ਤੱਕ ਮੈਂ ਆਪਦੀ ਛੋਟੀ ਭੈਣ ਨੂੰ ਕੋਈ ਕਮੀ ਨਹੀਂ ਆਉਣ ਦਿੰਦਾ।
ਵਾਹਿ ਵਾਹਿ।
ਠੀਕ ਹੈ ਬਾਪੂ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦਾ।
ਦੇਖੋ ਮਹਿੰਦੀ ਲੱਗੀ ਹੋਈ ਹੈ, ਲਗਾਈ।
ਆ ਮਹਿੰਦੀ ਲਾਈ ਆ, ਦੇਖੋ ਕਿੰਨੇ ਸੋਹਣਾ ਫੁੱਲ ਬਣਾਇਆ।
ਹਾਂ
ਮਹਿੰਦੀ ਲਗਾਈ ਸੀ, ਇਹ ਕਿਹਨੇ ਲਾਈ ਸੀ?
ਇੱਕ ਬੱਚੀ ਲਾ ਕੇ ਗਈ ਹੈ।
ਬੱਚੇ ਲਾ ਕੇ ਗਏ ਸੀ। ਦੂਜੇ ਹੱਥ ਤੇ ਵੀ ਲਾਈ ਆ, ਇਸ ਹੱਥ ਤੇ ਲਾਈ ਹੈ ਨਾ।
ਨਹੀਂ ਬੱਚੀ।
ਅੱਜ ਤਾਂ ਤੁਹਾਡੇ ਕਲੀਗ ਨਾਲ ਵੀ ਗੱਲ ਹੋ ਗਈ ਪੁਰਾਣੇ ਨਾਲ, ਦੇਖੋ 25 30 ਸਾਲ ਪਹਿਲਾਂ ਵਾਲੇ ਨਾਲ। ਤੇ ਅਮਨ ਨੇ ਵੀ ਅੱਜ ਮੇਰੀ ਮਹਿੰਦੀ ਲਗਾ ਕੇ ਲੱਗੀ ਦਿਖਾਈ ਆ।
ਹਾਂ,
ਬਾਬਾ ਮਿਹਰ ਕਰੇ, ਮੇਰੀ ਭੈਣ ਨੂੰ ਖੁਸ਼ੀਆਂ ਬਖਸ਼ੇ।
ਬਹੁਤ ਮਨ ਨੂੰ ਖੁਸ਼ੀ ਹੋਇਆ ਮੈਨੂੰ, ਮੇਰਾ ਆਪਣਾ ਬਹੁਤ ਖੁਸ਼ੀ ਹੋਇਆ ਮਨ ਦੇਖ ਕੇ, ਬਹੁਤ ਜ਼ਿਆਦਾ,
ਮਨ ਨੂੰ ਖੁਸ਼ੀ ਹੋਈ, ਅਮਨ ਨੂੰ ਦੇਖ ਕੇ ਚੰਗਾ ਲੱਗਿਆ।
ਹਾਂ, ਬਹੁਤ ਅੱਛਾ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਰਦਾਰ ਜਤਿੰਦਰਪਾਲ ਸਿੰਘ ਵੈਦਵਾਨ, ਸੁਪਰਡੈਂਟ ਇੰਜੀਨੀਅਰ ਟੈਲੀਕਮਿਊਨੀਕੇਸ਼ਨ, ਸ਼ਿਮਲਾ ਤੋਂ ਰਿਟਾਇਰ ਹੋਏ ਸੀ, ਪੂਰੇ ਸ਼ਿਮਲੇ ਦੇ ਇੰਚਾਰਜ ਸੀ। ਅੰਬਾਲੇ ਦੇ ਵਿੱਚ ਨੌਕਰੀ ਕੀਤੀ, ਬੰਬੇ ਕੀਤੀ, ਬੜੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਪੂਰੇ ਸਟੇਟ ਦੇ ਮਾਲਕ ਹੁੰਦੇ ਸੀ। ਇੱਕ ਬੇਟੀ, ਇੱਕ ਬੇਟਾ ਤੇ ਵਾਈਫ। ਚੰਡੀਗੜ੍ਹ ਵੱਡੀ ਕੋਠੀ, ਸਭ ਕੁਝ ਮਹਾਰਾਜ ਨੇ ਦਿੱਤਾ।
ਮੈਂ ਸਾਰੇ
ਪਿਤਾ ਜੀ ਵੀ ਇਹਨਾਂ ਦੇ ਏਅਰ ਇੰਡੀਆ ਦੇ ਵਿੱਚ ਸੀਗੇ ਨਾ ਉਹ ਇੰਜੀਨੀਅਰ, ਹਾਂ, ਇੰਡੀਅਨ ਏਅਰਲਾਈਨ ਦੇ ਵਿੱਚ ਇੰਜੀਨੀਅਰ ਸੀਗੇ।
ਇੰਜੀਨੀਅਰ ਲਾਈਨ। ਇੰਜੀਨੀਅਰ।
ਤੇ ਬ੍ਰਦਰ ਬਾਹਰ ਕੈਨੇਡਾ 'ਚ ਡਾਕਟਰ ਇੱਕ, ਇੱਕ ਬ੍ਰਦਰ ਹੋਰ, ਦੂਸਰਾ ਬ੍ਰਦਰ ਕੀ ਕਰਦਾ ਸੀ? ਤਿੰਨ ਬ੍ਰਦਰ ਸੀ ਨਾ ਤੁਸੀਂ?
हाँ जी, ਉਹ ਇੱਕ ਹੈਦਰਾਬਾਦ ਹੈ, ਦੋ ਕੈਨੇਡਾ 'ਚ ਹੈ।
ਹੈਦਰਾਬਾਦ, ਦੋ ਕੈਨੇਡਾ 'ਚ ਆ, ਦੋਨਾਂ ਦੀ ਡੈਥ ਹੋ ਗਈ।
ਦੋਨਾਂ ਦੀ ਡੈਥ ਹੋ ਗਈ।
ਤੇ ਇੱਥੇ ਹੈਦਰਾਬਾਦ ਵਾਲਾ ਉਹ ਹੈਗਾ।
ਉਹ ਹੈ,
ਤੁਹਾਨੂੰ ਮਿਲ ਕੇ ਕੌਣ ਗਿਆ ਸੀ ਇੱਥੇ?
ਤਾਏ ਦੀ ਲੜਕੀ ਦੀ ਲੜਕੀ।
ਤਾਇਆ ਦੀ ਲੜਕੀ। ਨਹੀਂ, ਇੱਕ ਬਾਈ ਵੀ ਆਇਆ ਸੀਗਾ, ਸਰਦਾਰ ਜੀ ਆਏ ਸੀ।
ਉਹ ਤਾਂ ਨਹੀਂ ਪਤਾ ਕੌਣ ਆਇਆ ਸੀ, ਯਾਦ ਨਹੀਂ।
ਓਕੇ।
ਤਾਏ ਦੀ ਲੜਕੀ ਆਉਂਦੀ ਹੁੰਦੀ ਹੈ।
ਹਾਂ, ਚਲੋ।
ਉਹਦਾ ਜਿਹੜਾ ਪ੍ਰਾਹੁਣਾ ਹੈ, ਉਹ ਤਹਿਸੀਲਦਾਰ ਹੈ, ਬਠਿੰਡੇ ਲੱਗਿਆ ਹੋਇਆ।
ਓਕੇ, ਤਹਿਸੀਲਦਾਰ ਲੱਗਿਆ ਬਠਿੰਡੇ।
ਉਹ ਰਹਿੰਦੇ ਆਪ ਚੰਡੀਗੜ੍ਹ ਹੈ।
ਨਹੀਂ, ਉਹ ਤਾਂ ਭੈਣ ਦਾ ਬਹੁਤ thank you ਆ, ਉਹ ਹਰ ਮਹੀਨੇ ਤੁਹਾਨੂੰ ਮਿਲਣ ਆਉਂਦੀ ਆ, ਸਾਨੂੰ ਵੀ ਸਮੇਂ-ਸਮੇਂ ਤੇ ਫੋਨ ਕਰਕੇ ਪੁੱਛਦੀ ਆ। ਤੇ ਯਾਨੀ ਕਿ ਉਹਨਾਂ ਨੇ ਤਾਂ ਫਰਜ਼ ਨਿਭਾਤਾ ਧੀ ਹੋਣ ਦਾ, ਹਨਾ?
ਹਾਂ,
ਅਸੀਂ ਫਾਈਲਾਂ ਡਿਸਕਸ
ਤੁਸੀਂ ਦਰਸ਼ਨ ਕਰਦੇ ਆ, ਦਰਸ਼ਨ ਕਰਵਾ ਕੇ ਮਿਲਾਤਾ।
IS ਫਾਈਲਾਂ ਫਾਈਲਾਂ ਡਿਸਕਸ ਕਰਤੀ ਹੈ।
ਕੀ ਕਹਿੰਦੇ ਅਮਨ? ਹੈਂ?
ਫਾਈਲਾਂ ਡਿਸਕਸ ਕਰਤੀ ਹੈ IS the.
Is the?
White वो तो अमेरिका, रशिया और पाकिस्तान, इंडिया भी।
ਹਾਂ, ਅਮਰੀਕਾ, ਰਸ਼ੀਆ ਤੇ ਪਾਕਿਸਤਾਨ। ਠੀਕ ਆ। ਤੇ ਜਦੋਂ
फ्लाइट्स भी तो नहीं है, हेलीकॉप्टर।
ਬਾਪੂ ਜੀ ਦੇ ਨੌਕਰੀ ਦੇ ਦਿਨ ਸੀ, ਜਦੋਂ ਉਹ ਦੌਰ ਸੀ ਬਾਪੂ ਜੀ ਤੇ, ਬਹੁਤ ਸ਼ਰੀਫ, ਇੱਕ ਵੀ ਰੁਪਈਆ ਕਦੇ ਰਿਸ਼ਵਤ ਨਹੀਂ ਲਈ, ਇੱਕ ਵੀ ਰੁਪਈਏ ਦੀ ਕਦੇ ਹੇਰਾਫੇਰੀ ਨਹੀਂ ਕੀਤੀ ਬਾਪੂ ਨੇ ਆਪਣੀ ਜ਼ਿੰਦਗੀ।
क्या?
ਇਹਨਾਂ ਦੇ ਕੁਲੀਗ ਫੋਨ ਕਰਦੇ ਨੇ ਹੁਣ ਵੀ, ਅੱਜ ਵੀ ਸਾਨੂੰ ਆ ਕੇ ਹਟਿਆ ਰਾਜਕੁਮਾਰ ਭਾਰਦਵਾਜ ਜੀ ਦਾ ਫੋਨ ਰੋਹਤਕ ਤੋਂ। ਉਹ ਅੰਬਾਲੇ ਇਹਨਾਂ ਦੇ ਅੰਡਰ ਕੰਮ ਕਰਦੇ ਸੀਗੇ। ਇਹੀ ਕੀ ਸੀ ਉਹ ਅਫਸਰ, ਕੀ ਸੀ ਉਹ ਭਾਰਦਵਾਜ?
Assistant engineer ਦਾ।
ਅਸਿਸਟੈਂਟ ਇੰਜੀਨੀਅਰ ਸੀ ਇਹਨਾਂ ਦੇ ਨਾਲ। ਉਹ ਦੱਸਦੇ ਆ ਵੀ ਬਹੁਤ ਹੀ ਸ਼ਰੀਫ, ਬਹੁਤ ਹੀ ਚੰਗੇ ਅਫਸਰ ਸੀ ਸਾਡੇ। ਫਿਰ ਬਾਪੂ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਰਕਾਰ ਦੇ ਵਿੱਚ ਰਹਿ ਕੇ ਏਡੇ ਵੱਡੇ ਵੱਡੇ ਕੰਮ ਕੀਤੇ, ਏਡੇ ਵੱਡੇ ਅਫਸਰ ਰਹੇ, ਕਲਾਸ 1 ਅਫਸਰ। ਉਸ ਤੋਂ ਬਾਅਦ ਇੱਕ ਕੋਠੀ ਸੀ ਜਿਹੜੀ, ਜਿਹਦੇ ਪਿੱਛੇ ਭੈਣ ਭਰਾਵਾਂ ਨੇ ਸਾਰਾ ਆਪਸ ਵਿੱਚ ਫਰਕ ਪਾ ਲਿਆ। ਉਹ ਕੋਠੀ 'ਚ ਬਾਪੂ ਜੀ ਚੰਡੀਗੜ੍ਹ ਰਹਿੰਦੇ ਸੀ, ਦੂਜੇ ਭੈਣ ਭਰਾ ਕਹਿੰਦੇ ਸੀ ਖਾਲੀ ਕਰੋ। ਬਾਪੂ ਜੀ ਖਾਲੀ ਨਹੀਂ ਸੀ ਕਰਦੇ, ਇਹ ਠੀਕ ਨਹੀਂ ਸੀ, ਡਿਪਰੈਸ਼ਨ ਜਾਣ ਲੱਗ ਗਏ, ਬੱਚੇ ਵੀ ਡਿਪਰੈਸ਼ਨ ਚਲੇ ਗਏ, ਘਰੋਂ ਜਾਣਾ ਬੰਦ ਕਰਤਾ। ਇਹਨਾਂ ਨੂੰ ਐ ਸੀ ਵੀ ਸਾਡੀ ਕੋਠੀ ਨਾ ਖਾਲੀ ਕਰਾ ਲੈਣ। ਅੰਦਰ ਹੀ ਬੱਚੇ ਰਹਿੰਦੇ, ਅੰਦਰ ਹੀ ਵਾਈਫ ਰਹਿੰਦੀ, ਬਾਪੂ ਜੀ ਜਾਂਦੇ ਰੋਟੀ ਪਾਣੀ ਲਿਆ ਕੇ ਫਿਰ ਅੰਦਰ ਹੀ ਵੜ ਜਾਂਦੇ। ਕਿੰਨੇ ਹੀ ਸਾਲ ਅੰਦਰ ਹੀ ਰਹੇ ਬਾਪੂ। ਤਾਂ ਇੱਕ ਦਿਨ ਕੋਰਟ ਨੂੰ ਜਾ ਕੇ ਉਹਨਾਂ ਨੇ ਕੋਠੀ ਖਾਲੀ ਕਰਨ ਦੇ ਕੇਸ ਲਾਤਾ। ਕੋਰਟ ਨੇ ਵੀ ਕਹਿੰਦੇ ਵੀ ਕੋਠੀ ਨਹੀਂ ਖਾਲੀ ਕਰਾ ਸਕਦੇ ਸੀ, ਸੀਨੀਅਰ ਸਿਟੀਜ਼ਨ ਰਹਿੰਦੇ ਅੰਦਰ। ਤਾਂ ਫਿਰ ਇੱਕ ਕੁਛ ਇਹੋ ਜਿਹਾ ਸਬੱਬ ਬਣਿਆ, ਬਾਪੂ ਜੀ ਬਾਹਰ ਰੋਟੀ ਲੈਣ ਗਏ ਸੀ ਤੇ ਉੱਥੋਂ ਇੱਕ ਸਮਾਜ ਸੇਵੀ ਸੰਸਥਾ ਨੇ ਬਾਪੂ ਜੀ ਦੀ ਹਾਲਤ ਨੂੰ ਦੇਖਦਿਆਂ ਬਾਪੂ ਜੀ ਦੇ ਘਰ ਜਾ ਕੇ ਨਾਲ ਨਾਲ ਡਿਊਟੀ ਮੈਜਿਸਟਰੇਟ ਨੂੰ ਲੈ ਕੇ ਇਹਨਾਂ ਦੇ ਬੱਚਿਆਂ ਨੂੰ, ਇਹਨਾਂ ਦੀ ਵਾਈਫ ਨੂੰ ਅੰਦਰੋਂ ਕੱਢਿਆ। ਬਹੁਤ ਬੁਰੀ ਹਾਲਤ ਸੀ। ਇਹਨਾਂ ਨੂੰ NGO 'ਚ ਭਰਤੀ ਕੀਤਾ, ਉੱਥੇ ਦਵਾਈ ਚੱਲੀ ਤੇ ਸਾਲ ਕਰੀਬ ਉੱਥੇ NGO 'ਚ ਰਹੇ। ਉਸ ਤੋਂ ਬਾਅਦ ਬਾਪੂ ਜੀ ਨੂੰ ਦੁਬਾਰਾ ਫਿਰ ਕੋਰਟ ਵੱਲੋਂ ਇਹਨਾਂ ਦਾ ਮੁੜ ਵਸੇਵਾ ਕਰਨ ਦੇ ਲਈ ਜਿਹੜੀ ਉਹ ਕੋਠੀ 'ਚ ਰਹਿੰਦੇ ਸੀ ਚੰਡੀਗੜ੍ਹ 'ਚ, ਰਾਮੂਵਾਲੀਆ ਸਾਹਿਬ ਜਿਹੜੇ 9 ਸੈਕਟਰ 'ਚ ਰਹਿੰਦੇ, ਉਹਨਾਂ ਦੇ ਨਾਲ ਦੀ ਕੋਠੀ ਸੀ ਇਹਨਾਂ ਦੀ। ਫਿਰ ਉਹ ਕੋਠੀ ਜਦੋਂ ਖਾਲੀ ਹੋ ਗਈ, ਕੋਰਟ ਦੇ ਆਰਡਰਾਂ ਤੇ ਉਹਨੂੰ ਵੇਚ ਕੇ ਉਹਦੇ ਵਿੱਚੋਂ ਜਿਹੜੇ ਪੈਸੇ ਬਾਪੂ ਜੀ ਦੇ ਹਿੱਸੇ ਸੀਗੇ, ਉਹਨਾਂ ਦੀ ਇਹਨਾਂ ਨੂੰ ਇੱਕ ਸਨੀ ਐਨਕਲੇਵ ਕੋਠੀ ਲੈ ਦਿੱਤੀ ਗਈ ਖਰੜ। ਉੱਥੇ ਬਾਪੂ ਜੀ ਨੂੰ ਤੇ ਬਾਪੂ ਜੀ ਦੇ ਪਰਿਵਾਰ ਨੂੰ ਸ਼ਿਫਟ ਕਰ ਦਿੱਤਾ ਗਿਆ ਤੇ ਉੱਥੇ ਰਹਿ ਕੇ ਫਿਰ ਬਾਪੂ ਜੀ ਤੇ ਬਾਪੂ ਜੀ ਦਾ ਪਰਿਵਾਰ ਫਿਰ ਆਪਣਾ ਜੀਵਨ ਆਮ ਵਾਂਗ ਬਤੀਤ ਕਰਨ ਲੱਗਿਆ, ਅੰਦਰ ਹੀ ਰਹਿਣਾ, ਬਾਹਰ ਨਾ ਨਿਕਲਣਾ। ਫਿਰ ਇੱਕ ਦਿਨ ਇਹਨਾਂ ਦੇ ਵਾਈਫ ਦੀ ਡੈਥ ਹੋ ਗਈ। ਉਹ ਵੀ NGO ਵਾਲਿਆਂ ਨੇ ਰਲ ਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ। ਫਿਰ ਇੱਕ ਦਿਨ ਬਾਪੂ ਜੀ ਦੇ ਬੇਟੇ ਦੀ ਡੈਥ ਹੋ ਗਈ। ਉਹਦੀ ਬਾਡੀ ਦੇ ਅੰਦਰ ਪਈ ਗਲ ਗਈ ਸੀ, ਪਤਾ ਹੀ ਨਹੀਂ ਚੱਲਿਆ, ਸਮੈਲ ਆਉਣ ਲੱਗ ਗਈ, ਕੀੜੇ ਪੈ ਗਏ। ਉਹ ਵੀ ਫਿਰ ਸਮਾਜਿਕ ਜਥੇਬੰਦੀਆਂ ਨੇ ਰਲ ਕੇ ਉਹਨਾਂ ਦਾ ਸੰਸਕਾਰ ਕੀਤਾ। ਫਿਰ ਬਾਪੂ ਜੀ ਤੇ ਬਾਪੂ ਜੀ ਦੀ ਬੇਟੀ ਦੋਨੋਂ ਹੀ ਰਹਿ ਰਹੇ ਸੀਗੇ। 2014 ਤੋਂ ਲੈ ਕੇ 2021 ਤੱਕ ਇਕੱਠੇ ਹੀ ਦੋਨੋਂ ਪਿਓ ਧੀ ਰਹਿੰਦੇ ਸੀ ਅੰਦਰ। ਪਰ ਜਿਵੇਂ ਕਿ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਫਿਰ ਸਾਨੂੰ ਆਸ-ਪਾਸ ਦੇ ਲੋਕਾਂ ਨੇ ਦੱਸਿਆ, ਫਿਰ ਅਸੀਂ ਜਾ ਕੇ ਉੱਥੋਂ ਬਾਪੂ ਜੀ ਨੂੰ ਤੇ ਬਾਪੂ ਜੀ ਦੀ ਬੇਟੀ ਨੂੰ ਲੈ ਕੇ ਆਏ। 12 ਨਵੰਬਰ 2021 ਵਾਲੇ ਦਿਨ ਬਾਪੂ ਜੀ ਨੂੰ ਅਸੀਂ ਜਾ ਕੇ ਉੱਥੋਂ ਲੈ ਕੇ ਆਏ, ਬਾਪੂ ਜੀ ਦੀ ਬੇਟੀ ਨੂੰ ਲੈ ਕੇ ਆਏ, ਅਮਨਦੀਪ ਨੂੰ। ਉਦੋਂ ਤੋਂ 21, 22, 23, 24, ਕਰੀਬ 4 ਸਾਲ ਹੋ ਚੱਲੇ ਬਾਪੂ ਜੀ ਨੂੰ ਸਾਡੇ ਕੋਲ ਰਹਿੰਦੇ। ਬਾਪੂ ਜੀ ਨੂੰ ਬਾਪੂ ਦੇ ਪਰਿਵਾਰ ਵੱਲੋਂ ਬਾਪੂ ਦੀਆਂ ਭੈਣਾਂ ਨੂੰ, ਬਾਪੂ ਦੇ ਭਰਾਵਾਂ ਨੂੰ ਫੋਨ ਕੀਤੇ ਗਏ, ਕੋਈ ਮਿਲਣ ਨਹੀਂ ਆਇਆ। ਭੈਣਾਂ ਨਾਲ ਤਾਂ ਗੱਲ ਵੀ ਹੋਈ, ਉਹ ਕੋਈ ਸੰਪਰਕ ਨਹੀਂ। ਇੱਕ ਇਹਨਾਂ ਦੇ ਤਾਇਆ ਜੀ ਦੀ ਬੇਟੀ ਆ, ਧੰਨਵਾਦ ਆ ਭੈਣ ਦਾ ਸਾਡੀ ਦਾ, ਛੋਟੀ ਦਾ, ਜਿਹੜੀ ਤਾਇਆ ਜੀ ਦੀ ਪੋਤੀ ਆ ਇੱਕ, ਜਿਹੜੀ ਹਮੇਸ਼ਾ ਗੇੜਾ ਮਾਰਦੀ ਹੈ। ਜਦੋਂ ਜਦੋਂ ਵੀ ਕਾਲ ਕਰੀਦੀ ਹੈ, ਤੁਰੰਤ ਉਹ ਭੈਣ ਪਹੁੰਚਦੀ ਹੈ। ਉਹ ਵੀ ਆਪਣੇ ਬਿਹਾਫ ਤੇ ਵੀ ਹਰ ਮਹੀਨੇ ਡੇਢ ਮਹੀਨੇ ਬਾਅਦ ਮਿਲ ਕੇ ਜਾਂਦੀ ਹੈ।
ਤੇ ਬਾਪੂ ਜੀ ਦੀ ਕੋਠੀ ਵੀ ਉੱਥੇ ਪਈ ਆ। ਇੱਕ ਵਾਰ ਤਾਂ ਉਹ 'ਚੋਂ ਚੋਰੀ ਹੋ ਗਈ, ਸਮਾਨ ਸਮੂਨ ਵੀ ਕੱਢ ਕੇ ਲੈ ਗਏ ਚੋਰ, ਜਿਹੜੇ ਕੱਪੜੇ ਲੀੜੇ ਸੀ। ਕਿਉਂਕਿ ਸਾਡੀ ਸੰਸਥਾ ਦਾ ਹਮੇਸ਼ਾ ਇੱਕ ਰੂਲ ਰਿਹਾ, ਇੱਕ ਅਸੂਲ ਰਿਹਾ ਵੀ ਅਸੀਂ ਪ੍ਰਾਪਰਟੀ ਕਲੇਮ ਨਹੀਂ ਕਰਦੇ ਗੇ। ਤੇ ਅਸੀਂ ਪਰਿਵਾਰ ਨੂੰ ਵੀ ਬੇਨਤੀ ਕਰੀ ਸੀਗੀ ਪਿੱਛੇ ਵੀ ਤੁਸੀਂ ਆ ਕੇ ਘੱਟੋ ਘੱਟ ਕੋਠੀ ਵਗੈਰਾ ਤਾਂ ਸਾਂਭ ਲਓ, ਚਲੋ, ਪਰ ਹਜੇ ਤੱਕ ਕੋਈ ਅੱਗੇ ਨਹੀਂ ਆਇਆ ਇਸ ਤਰ੍ਹਾਂ ਦਾ ਵਾਰਸ। ਬਸ ਅਰਦਾਸ ਕਰਿਓ, ਬਾਪੂ ਵੈਦਵਾਨ ਜੀ, ਚੰਦਰਪਾਲ ਸਿੰਘ ਜੀ ਵੈਦਵਾਨ ਤੰਦਰੁਸਤ ਰਹਿਣ, ਤਕੜੇ ਰਹਿਣ। ਹੁਣ ਪਿਛਲੇ ਸਮੇਂ 'ਚ ਇਹਨਾਂ ਦਾ ਚੂਲਾ ਫ੍ਰੈਕਚਰ ਹੋ ਗਿਆ ਸੀ, ਵੈਸੇ ਤਾਂ ਆਪਰੇਟ ਹੋ ਗਿਆ, ਸਰਜਰੀ ਹੋ ਗਈ, ਹੁਣ ਠੀਕ ਨੇ, ਕਮਜ਼ੋਰ ਹੋ ਗਏ ਨੇ ਕਾਫੀ। ਅਮਨਦੀਪ ਕੌਰ ਵੈਦਵਾਨ ਭੈਣ ਵੀ ਸਾਡੀ ਤਕੜੀ ਤੇ ਤੰਦਰੁਸਤ ਰਵੇ। ਤੁਹਾਡੀਆਂ ਅਰਦਾਸਾਂ ਦੀ, ਦੁਆਵਾਂ ਦੀ ਲੋੜ ਆ, ਅਸੀਸਾਂ ਦੀ, ਤੇ ਇਹਨਾਂ ਦੇ ਆਪਣਿਆਂ ਦੀ, ਇਹਨਾਂ ਦੇ ਖੂਨੀ ਰਿਸ਼ਤਿਆਂ ਦੇ ਵਿੱਚੋਂ ਜਿਹੜੇ ਇਹਨਾਂ ਦੇ ਆਪਣੇ ਆ, ਉਹਨਾਂ ਦੀ ਵੀ ਲੋੜ ਆ ਇਹਨਾਂ ਨੂੰ। ਜ਼ਰੂਰ ਸਾਥ ਦਿਓ ਬਾਈ, ਮਿਲ ਕੇ ਜਾਓ, ਗੁੱਸੇ ਗਿਲੇ ਛੱਡੋ, ਸਭ ਕੁਝ ਇੱਥੇ ਹੀ ਰਹਿ ਜਾਂਦਾ ਬਾਈ। ਆਪਣੇ ਤਾਂ ਆਪਣੇ ਹੀ ਆ ਭਾਈ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਠੀਕ ਆ ਬਾਪੂ ਜੀ, ਮਿਲਦੇ ਆ ਫਿਰ। ਫਿਕਰ ਨਹੀਂ ਕਰਨਾ ਮੇਰੀ ਭੈਣ ਦਾ, ਬਿਲਕੁਲ ਨਹੀਂ ਫਿਕਰ ਕਰਨਾ। ਇਹ ਮੇਰੀ ਛੋਟੀ ਭੈਣ ਆ, ਹਮੇਸ਼ਾ ਹੀ ਰਹੂ। ਠੀਕ ਆ? ਠੀਕ ਆ ਅਮਨ? ਸਮਾਈਲ, ਸਮਾਈਲ। ਠੀਕ ਆ ਬਾਪੂ ਜੀ।